ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਤੇ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ। ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਸ ਨੂੰ ਪਾ ਸਕਦੇ ਆ। ਲੇਡੀਜ਼ ਕਾਰਡੀਗਨ, ਜੈਂਟਸ ਸਵੈਟਰ, ਬੱਚਿਆਂ ਦੇ ਕੋਟੀਆਂ, ਸਵੈਟਰ, ਕੈਪ, ਸਕੀਵੀ, ਬਲਾਊਜ਼, ਕਿਸੇ ਵੀ ਪ੍ਰੋਜੈਕਟ ਤੇ ਆਪਾਂ ਇਹਨੂੰ ਪਾਵਾਂਗੇ। ਬਹੁਤ ਹੀ ਸੋਹਣਾ ਡਿਜ਼ਾਈਨ ਹੈ। ਉਲਟੇ ਪਾਸੇ ਤੋਂ ਜਿਹੜਾ ਇਸ ਤਰ੍ਹਾਂ ਦਿਖਾਈ ਦਿੰਦਾ ਹੈ। ਸਿਰਫ 4 ਸਲਾਈਆਂ ਦਾ ਡਿਜ਼ਾਈਨ ਹੈ ਆਪਣਾ। 4 ਸਲਾਈਆਂ ਨੂੰ ਆਪਾਂ ਬਾਰ-ਬਾਰ ਰਿਪੀਟ ਕਰਾਂਗੇ ਤਾਂ ਜਿਹੜਾ ਆਪਣਾ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ। ਇੱਥੇ ਮੈਂ ਬਾਰਡਰ ਬਣਾਉਣ ਤੋਂ ਬਾਅਦ 1, 2, 3 ਵਾਰ ਡਿਜ਼ਾਈਨ ਨੂੰ ਰਿਪੀਟ ਕੀਤਾ। ਇਹਦੇ ਉੱਪਰ ਹੀ ਮੈਂ ਤੁਹਾਨੂੰ ਇਸ ਡਿਜ਼ਾਈਨ ਦੀਆਂ 4 ਸਲਾਈਆਂ ਬਣਾ ਕੇ ਦਿਖਾਉਂਗੀ। 4 ਸਲਾਈਆਂ 'ਚ ਆਪਣਾ ਡਿਜ਼ਾਈਨ ਕੰਪਲੀਟ ਹੋ ਜਾਂਦਾ। ਤੇ ਜਦੋਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣ ਵਾਸਤੇ ਕੁੰਡੇ ਲੈਣੇ ਆ ਤਾਂ ਈਵਨ ਨੰਬਰ ਵਿੱਚ ਕੁੰਡੇ ਲੈਣੇ ਆ, ਮਤਲਬ 2 2 ਦੇ ਹਿਸਾਬ ਨਾਲ ਕੁੰਡੇ ਲੈਣੇ ਆ, ਜਿਵੇਂ 2 2 2 ਇਸ ਤਰ੍ਹਾਂ ਕਰਕੇ ਕੁੰਡੇ ਆਪਾਂ ਲੈ ਲੈਣੇ ਆ। ਆਪਣਾ ਡਿਜ਼ਾਈਨ ਹੈ ਜਿਹੜਾ ਸੈੱਟ ਹੋ ਜਾਂਦਾ, ਠੀਕ ਹੈ। ਬਾਰਡਰ ਬਣਾਉਣ ਤੋਂ ਬਾਅਦ ਪਹਿਲੀ ਸਿਲਾਈ ਹੈ ਜਿਹੜੀ ਆਪਣੀ ਸਿੱਧੇ ਪਾਸੇ ਤੋਂ ਸ਼ੁਰੂ ਹੋਊਗੀ। ਕੋਈ ਵੀ ਤੁਸੀਂ ਬਾਰਡਰ ਬਣਾਇਆ ਤਾਂ ਜਦੋਂ ਆਪਣਾ ਡਿਜ਼ਾਈਨ ਸ਼ੁਰੂ ਕਰਨਾ ਹੈ ਤਾਂ ਪਹਿਲੀ ਸਿਲਾਈ ਆਪਾਂ ਸਿੱਧੇ ਪਾਸੇ ਤੋਂ ਇਸ ਤਰ੍ਹਾਂ ਬਣਾਵਾਂਗੇ। ਸਾਰੀ ਸਿਲਾਈ ਆਪਾਂ ਸਿੱਧੀ ਬਣਾ ਕੇ ਕੰਪਲੀਟ ਕਰਨੀ ਹੈ ਸਾਰੇ ਕੁੰਡੇ। ਕਿਸੇ ਵੀ ਕਲਰ 'ਚ ਤੁਸੀਂ ਇਸ ਡਿਜ਼ਾਈਨ ਨੂੰ ਬਣਾਓਗੇ, ਬਹੁਤ ਹੀ ਸੋਹਣਾ ਡਿਜ਼ਾਈਨ ਲੱਗਦਾ ਹੈ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਬੈਲ ਆਈਕਨ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੈ ਉਹ ਤੁਹਾਡੇ ਤੱਕ ਪਹੁੰਚ ਸਕੇ। 4 ਸਲਾਈਆਂ ਦਾ ਆਪਣਾ ਡਿਜ਼ਾਈਨ। ਲਓ ਜੀ, ਇੱਕ ਸਿਲਾਈ ਆਪਾਂ ਕੰਪਲੀਟ ਕਰ ਲਈ ਸਿੱਧੇ ਪਾਸੇ ਤੋਂ। ਹੁਣ ਆ ਗਏ ਆਪਾਂ ਉਲਟੀ ਸਾਈਡ ਤੇ। ਤਾਂ ਉਲਟੀ ਸਾਈਡ ਤੋਂ ਵੀ ਆਪਾਂ ਜਿਹੜੀ ਕੰਨੀ ਵਾਲਾ ਕੁੰਡਾ ਤਾਰੋ ਚਾਹੇ ਬੁਣੋ, ਤੁਹਾਡੀ ਆਪਣੀ ਮਰਜ਼ੀ ਹੈ। ਇਹ ਵੀ ਆਪਾਂ ਸਾਰੀ ਸਿਲਾਈ ਸਿੱਧੀ ਬੁਣ ਕੇ ਕੰਪਲੀਟ ਕਰ ਲੈਣੀ ਹੈ ਉਲਟੇ ਪਾਸੇ ਤੋਂ।
ਲਾਸਟ ਵਾਲਾ ਕੁੰਡਾ ਆਪਾਂ ਉਲਟੀ ਸਿਲਾਈ ਹੈ ਤਾਂ ਉਲਟਾ ਬਣਾ ਲਾਂਗੇ, ਠੀਕ ਹੈ। ਦੋ ਸਿਲਾਈਆਂ ਕੰਪਲੀਟ ਹੋ ਗਈਆਂ। ਹੁਣ ਆਪਾਂ ਤੀਸਰੀ ਸਿਲਾਈ ਬਣਾਉਣੀ ਹੈ। ਦੋ ਸਿਲਾਈਆਂ ਤਾਂ ਆਪਣੀਆਂ ਇਸ ਤਰ੍ਹਾਂ ਸਿੱਧੀਆਂ ਹੀ ਬਣ ਜਾਂਦੀਆਂ, ਸਿੱਧੇ ਪਾਸੇ ਤੋਂ ਸਿੱਧੀ, ਉਲਟ ਪਾਸੇ ਤੋਂ ਸਿੱਧੀ, ਤਾਂ ਇਸ ਤਰ੍ਹਾਂ ਇੱਕ ਉਲਟੀ ਲਾਈਨ ਬਣ ਕੇ ਆ ਜਾਂਦੀ ਹੈ। ਤੀਸਰੀ ਸਿਲਾਈ ਧਿਆਨ ਨਾਲ ਦੇਖਿਓ ਤੁਸੀਂ, ਜਿਹੜਾ ਕੰਨੀ ਵਾਲਾ ਕੁੰਡਾ ਉਤਾਰੋ ਚਾਹੇ ਬੁਣੋ, ਇਹ ਤੁਹਾਡੀ ਆਪਣੀ ਮਰਜ਼ੀ ਹੈ। ਦੋਨਾਂ ਕੰਨੀਆਂ ਤੇ ਇੱਕ ਇੱਕ ਕੁੰਡਾ ਜਿਹੜਾ ਵਾਧੂ ਰੱਖਿਆ ਮੈਂ ਇਸ ਤਰ੍ਹਾਂ। ਹੁਣ ਅੱਗੇ ਦੋ ਦੋ ਕੁੰਡਿਆਂ ਦਾ ਡਿਜ਼ਾਈਨ ਹੈ, ਦੋ ਕੁੰਡੇ ਜਿਹੜੇ ਆਪਣੇ ਇਸ ਤਰ੍ਹਾਂ ਦੋ ਦੋ ਕੁੰਡਿਆਂ ਤੇ ਡਿਜ਼ਾਈਨ ਬਣੂਗਾ। ਇੱਕ ਕੁੰਡਾ ਛੱਡ ਕੇ ਆਪਾਂ ਇਸ ਤਰ੍ਹਾਂ ਵਿਚਕਾਰ ਦੀ ਆਪਾਂ ਇਸ ਤਰ੍ਹਾਂ ਕੁੰਡਾ ਬਣਾਉਣਾ, ਥ੍ਰੈਡ ਆਪਾਂ ਪਿੱਛੇ ਰੱਖਣਾ, ਠੀਕ ਹੈ। ਇਸ ਤਰ੍ਹਾਂ ਕੁੰਡਾ ਜ਼ਿਆਦਾ ਆਪਾਂ ਲੂਜ਼ ਨਹੀਂ ਰੱਖਣਾ ਇਸ ਤਰ੍ਹਾਂ। ਫਿਰ ਆਪਾਂ ਇਹਨਾਂ ਦੋ ਕੁੰਡਿਆਂ ਦਾ ਇੱਕ ਬਣਾ ਦੇਣਾ ਪਿਛਲੀ ਸਾਈਡ ਤੋਂ ਇਸ ਤਰ੍ਹਾਂ। ਹੁਣ ਨਾ ਤਾਂ ਆਪਣਾ ਕੁੰਡਾ ਕੋਈ ਵਧਿਆ ਤੇ ਨਾ ਘਟਿਆ, ਦੋ ਕੁੰਡਿਆਂ ਦੇ ਦੋ ਕੁੰਡੇ ਆ, ਠੀਕ ਹੈ। ਇਸ ਤਰ੍ਹਾਂ ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਕੰਪਲੀਟ ਕਰ ਲੈਣੀ ਹੈ। ਫਿਰ ਉਸੇ ਤਰ੍ਹਾਂ ਦੋ ਕੁੰਡਿਆਂ ਤੇ ਡਿਜ਼ਾਈਨ, ਇੱਕ ਕੁੰਡਾ ਛੱਡ ਕੇ ਇਸ ਤਰ੍ਹਾਂ ਵਿਚਕਾਰ ਦੀ ਆਪਾਂ ਇੱਕ ਕੁੰਡਾ ਬਣਾਉਣਾ ਇਸ ਤਰ੍ਹਾਂ। ਫਿਰ ਇਹ ਦੋ ਕੁੰਡਿਆਂ ਦਾ ਆਪਾਂ ਇੱਕ ਬਣਾ ਦੇਣਾ ਇਸ ਤਰ੍ਹਾਂ। ਫਿਰ ਆਪਾਂ ਇੱਕ ਕੁੰਡਾ ਛੱਡ ਕੇ ਇਸ ਤਰ੍ਹਾਂ ਦੋ ਕੁੰਡਿਆਂ ਦੇ ਵਿਚਕਾਰ ਦੀ ਕੁੰਡਾ ਬਣਾਵਾਂਗੇ ਇਸ ਤਰ੍ਹਾਂ। ਫਿਰ ਇਹ ਦੋ ਕੁੰਡਿਆਂ ਦਾ ਆਪਾਂ ਪਿਛਲੀ ਸਾਈਡ ਤੋਂ ਇੱਕ ਕੁੰਡਾ ਬਣਾ ਦਿਆਂਗੇ ਸਿੱਧਾ, ਫਿਰ ਇਹ ਕੁੰਡੇ ਉਤਾਰ ਦਿਆਂਗੇ ਇਸ ਤਰ੍ਹਾਂ। ਫਿਰ ਉਸੇ ਤਰ੍ਹਾਂ ਦੋ ਕੁੰਡਿਆਂ ਦੇ ਵਿਚਕਾਰ ਦੀ ਇੱਕ ਕੁੰਡਾ ਬਣਾਵਾਂਗੇ, ਫਿਰ ਇਹ ਦੋ ਕੁੰਡਿਆਂ ਦਾ ਪਿਛਲੀ ਸਾਈਡ ਤੋਂ ਇੱਕ ਕੁੰਡਾ ਬਣਾ ਦਿਆਂਗੇ ਇਸ ਤਰ੍ਹਾਂ ਸਿੱਧਾ ਇਸ ਤਰ੍ਹਾਂ। ਫਿਰ ਦੋ ਕੁੰਡਿਆਂ ਦੇ ਵਿਚਕਾਰ ਦੀ ਆਪਾਂ ਕੁੰਡਾ ਬਣਾਵਾਂਗੇ ਇਸ ਤਰ੍ਹਾਂ। ਫਿਰ ਇਹ ਦੋ ਕੁੰਡਿਆਂ ਦਾ ਆਪਾਂ ਇੱਕ ਬਣਾ ਦਿਆਂਗੇ ਪਿਛਲੀ ਸਾਈਡ ਤੋਂ। ਤਾਂ ਇਹੀ ਦੋ ਦੋ ਕੁੰਡਿਆਂ ਦਾ ਆਪਣਾ ਡਿਜ਼ਾਈਨ।
ਫਿਰ ਦੋ ਕੁੰਡਿਆਂ ਦੇ ਵਿਚਕਾਰ ਦੀ ਇਸ ਤਰ੍ਹਾਂ ਕੁੰਡਾ ਬਣਾਉਣਾ। ਫਿਰ ਇਹ ਦੋ ਕੁੰਡਿਆਂ ਦਾ ਆਪਾਂ ਇੱਕ ਬਣਾਉਣਾ। ਫਿਰ ਇਹ ਦੋ ਕੁੰਡਿਆਂ ਦੇ ਵਿਚਕਾਰ ਦੀ ਆਪਾਂ ਇੱਕ ਕੁੰਡਾ ਬਣਾਉਣਾ ਇਸ ਤਰ੍ਹਾਂ। ਫਿਰ ਇਹ ਦੋ ਕੁੰਡਿਆਂ ਦਾ ਆਪਾਂ ਇੱਕ ਬਣਾ ਦੇਣਾ। ਫਿਰ ਉਸੇ ਤਰ੍ਹਾਂ ਦੋ ਕੁੰਡਿਆਂ ਦੇ ਵਿਚਕਾਰ ਦੀ ਇੱਕ ਕੁੰਡਾ ਬਣਾ ਕੇ ਦੋ ਕੁੰਡਿਆਂ ਦਾ ਆਪਾਂ ਇੱਕ ਬਣਾਉਣਾ। ਫਿਰ ਦੋ ਕੁੰਡਿਆਂ ਦੇ ਵਿਚਕਾਰ ਦੀ ਇੱਕ ਕੁੰਡਾ, ਜ਼ਿਆਦਾ ਆਪਾਂ ਲੂਜ ਨਹੀਂ ਰੱਖਣਾ ਇਹ ਕੁੰਡਾ। ਫਿਰ ਦੋ ਕੁੰਡਿਆਂ ਦੇ ਵਿਚਕਾਰ ਦੀ ਕੁੰਡਾ ਬਣਾ ਕੇ ਫਿਰ ਦੋ ਕੁੰਡਿਆਂ ਦਾ ਇੱਕ ਬਣਾ ਦੇਣਾ ਪਿਛਲੀ ਸਾਈਡ ਤੋਂ। ਫਿਰ ਉਸੇ ਤਰ੍ਹਾਂ ਹੁਣ ਲਾਸਟ ਤੇ ਵੀ ਉਸੇ ਤਰ੍ਹਾਂ ਆਪਾਂ ਬਣਾਉਣਾ। ਦੋ ਕੁੰਡਿਆਂ ਦੇ ਵਿਚਕਾਰ ਦੀ ਆਪਾਂ ਇੱਕ ਕੁੰਡਾ ਬਣਾਉਣਾ। ਫਿਰ ਇਹ ਦੋ ਕੁੰਡਿਆਂ ਦਾ ਬਣਾ ਦੇਣਾ ਆਪਾਂ ਇੱਕ ਕੁੰਡਾ ਇਸ ਤਰ੍ਹਾਂ। ਲਾਸਟ ਵਾਲਾ ਕੁੰਡਾ ਆਪਾਂ ਸਿੱਧੀ ਸਿਲਾਈ ਆ, ਸਿੱਧਾ ਬਣਾ ਲਾਂਗੇ ਇਸ ਤਰ੍ਹਾਂ। ਤੀਸਰੀ ਸਿਲਾਈ ਕੰਪਲੀਟ ਹੋ ਗਈ ਆਪਣੀ। ਹੁਣ ਆਪਾਂ ਬਣਾਉਣੀ ਚੌਥੀ ਸਿਲਾਈ। ਚੌਥੀ ਤੇ ਲਾਸਟ ਸਿਲਾਈ ਆ ਡਿਜ਼ਾਈਨ ਦੀ। ਕੰਨੀ ਵਾਲਾ ਕੁੰਡਾ ਚਾਹੇ ਉਤਾਰੋ ਚਾਹੇ ਬੁਣੋ, ਤੁਹਾਡੀ ਆਪਣੀ ਮਰਜ਼ੀ ਹੈ। ਥ੍ਰੈਡ ਕਰ ਲੈਣਾ ਆਪਾਂ ਪਿੱਛੇ ਇਸ ਤਰ੍ਹਾਂ। ਹੁਣ ਇਸ ਤਰ੍ਹਾਂ ਆਪਾਂ ਨੂੰ ਜੋੜੇ ਜੋੜੇ ਵਿੱਚ ਕੁੰਡੇ ਦਿਖਾਈ ਦੇ ਰਹੇ ਆ, 2 2 2, ਇਸ ਤਰ੍ਹਾਂ ਜੋੜੇ ਜੋੜੇ ਵਿੱਚ ਦਿਖਾਈ ਦੇ ਰਹੇ ਆ। ਥ੍ਰੈਡ ਪਿੱਛੇ ਕਰਕੇ ਹੁਣ ਆਪਾਂ ਤੀਸਰੀ ਸਿਲਾਈ ਵਿੱਚ ਆਪਾਂ ਇਹ ਦੋ ਕੁੰਡਿਆਂ ਦੇ ਵਿਚਕਾਰ ਦੀ ਕੁੰਡਾ ਬਣਾਇਆ ਸੀ। ਹੁਣ ਆਪਾਂ ਇਹ ਦੋ ਕੁੰਡੇ ਛੱਡ ਕੇ ਫਿਰ ਆਪਾਂ ਇੱਕ ਕੁੰਡਾ ਬਣਾਉਣਾ ਇਸ ਤਰ੍ਹਾਂ। ਕੁੰਡਾ ਜ਼ਿਆਦਾ ਲੂਜ ਨਹੀਂ ਰੱਖਣਾ। ਫਿਰ ਇਹ ਦੋ ਕੁੰਡਿਆਂ ਦਾ ਆਪਾਂ ਇੱਕ ਬਣਾ ਦੇਣਾ। ਚੌਥੀ ਸਿਲਾਈ ਆਪਾਂ ਸਾਰੀ ਇਸੇ ਤਰ੍ਹਾਂ ਕੰਪਲੀਟ ਕਰਨੀ, ਠੀਕ ਹੈ, ਇਸ ਤਰ੍ਹਾਂ। ਫਿਰ ਇਹ ਦੋ ਕੁੰਡੇ ਛੱਡ ਕੇ ਇਸ ਤਰ੍ਹਾਂ ਜਿਹੜਾ ਆਪਾਂ ਨੂੰ ਇਹ ਦਿਖਾਈ ਦੇ ਰਿਹਾ ਇਸ ਤਰ੍ਹਾਂ ਇੱਕ ਕੁੰਡਾ ਬਣਾਵਾਂਗੇ ਇਸ ਤਰ੍ਹਾਂ। ਕੁੰਡਾ ਜ਼ਿਆਦਾ ਲੂਜ਼ ਨਹੀਂ ਰੱਖਣਾ ਆਪਾਂ। ਫਿਰ ਇਹ ਦੋ ਕੁੰਡਿਆਂ ਦਾ ਆਪਾਂ ਇੱਕ ਬਣਾ ਦੇਣਾ ਇਸ ਤਰ੍ਹਾਂ ਪਿਛਲੀ ਸਾਈਡ ਤੋਂ। ਫਿਰ ਦੋ ਕੁੰਡੇ ਛੱਡ ਕੇ ਕੁੰਡਾ ਬਣਾਇਆ, ਇਹ ਦੋ ਕੁੰਡਿਆਂ ਦਾ ਆਪਾਂ ਪਿਛਲੀ ਸਾਈਡ ਤੋਂ ਇੱਕ ਬਣਾਤਾ, ਥ੍ਰੈਡ ਆਪਾਂ ਪਿੱਛੇ ਹੀ ਰੱਖਣਾ। ਫਿਰ ਦੋ ਕੁੰਡੇ ਛੱਡ ਕੇ ਕੁੰਡਾ ਬਣਾਇਆ ਆਪਾਂ ਇਸ ਤਰ੍ਹਾਂ, ਫਿਰ ਇਹ ਦੋ ਕੁੰਡਿਆਂ ਦਾ ਆਪਾਂ ਇੱਕ ਬਣਾਤਾ। ਫਿਰ ਉਸੇ ਤਰ੍ਹਾਂ ਚੌਥੀ ਸਿਲਾਈ ਆਪਾਂ ਸਾਰੀ ਇਸੇ ਤਰ੍ਹਾਂ ਕੰਪਲੀਟ ਕਰ ਲੈਣੀ ਹੈ। ਬਹੁਤ ਹੀ ਈਜ਼ੀ ਡਿਜ਼ਾਈਨ ਹੈ ਤੇ ਬਹੁਤ ਜਲਦੀ ਜਲਦੀ ਬਣਦਾ। ਚਾਰ ਸਲਾਈਆਂ ਦਾ ਡਿਜ਼ਾਈਨ ਆ, ਚਾਰ ਵਿੱਚੋਂ ਦੋ ਸਲਾਈਆਂ ਆਪਣੀਆਂ ਸਿੰਪਲ ਸਿੱਧੀਆਂ ਆ ਜਾਂਦੀਆਂ ਤੇ ਦੋ ਸਲਾਈਆਂ ਤੇ ਡਿਜ਼ਾਈਨ ਬਣਦਾ। ਲਾਸਟ ਤੇ ਉਸੇ ਤਰ੍ਹਾਂ ਦੋ ਕੁੰਡੇ ਛੱਡ ਕੇ ਕੁੰਡਾ ਬਣਾਇਆ ਤੇ ਇਹ ਦੋ ਕੁੰਡਿਆਂ ਦਾ ਆਪਾਂ ਉਸੇ ਤਰ੍ਹਾਂ ਇੱਕ ਬਣਾਤਾ ਪਿਛਲੀ ਸਾਈਡ ਤੋਂ। ਲਾਸਟ ਵਾਲਾ ਕੁੰਡਾ ਆਪਣਾ ਉਲਟੀ ਸਿਲਾਈ ਹੈ ਤਾਂ ਉਲਟਾ ਬਣਾ ਲਾਂਗੇ। ਚਾਰ ਸਲਾਈਆਂ ਆਪਣੀਆਂ ਕੰਪਲੀਟ ਹੋ ਗਈਆਂ। ਹੁਣ ਜਦੋਂ ਆਪਾਂ ਦੁਬਾਰਾ ਡਿਜ਼ਾਈਨ ਦੀ ਪਹਿਲੀ ਸਿਲਾਈ ਸ਼ੁਰੂ ਕਰਨੀ ਹੈ, ਉਸੇ ਤਰ੍ਹਾਂ ਸਿੱਧੀ ਸਿਲਾਈ ਸਿੱਧੇ ਪਾਸੇ ਤੋਂ, ਫਿਰ ਉਲਟੀ, ਫਿਰ ਤੀਸਰੀ ਸਿਲਾਈ ਤੇ ਡਿਜ਼ਾਈਨ, ਫਿਰ ਚੌਥੀ ਸਿਲਾਈ ਤੇ ਡਿਜ਼ਾਈਨ, ਠੀਕ ਹੈ। ਤਾਂ ਆਪਣਾ ਜਿਹੜਾ ਡਿਜ਼ਾਈਨ ਹੈ ਕੰਪਲੀਟ ਹੋ ਜਾਊਗਾ ਚਾਰ ਸਿਲਾਈਆਂ 'ਚ। ਤੁਹਾਨੂੰ ਜਿਹੜਾ ਇਹ ਡਿਜ਼ਾਈਨ ਕਿਸ ਤਰ੍ਹਾਂ ਦਾ ਲੱਗਿਆ, ਮੈਨੂੰ ਕਮੈਂਟ ਬਾਕਸ 'ਚ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਚਲੋ ਫਿਰ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ 'ਚ। ਧੰਨਵਾਦ।